ਵੇਖ ਰਹੇ ਹੋ Prime Savera News ਤੇ ਮੈਂ ਹਾਂ ਤਰਸੇਮ ਸਿੰਘ ਭਵਾਲ। ਅੱਜ ਸਵੇਰ ਸੱਤ ਵਜੇ ਤੋਂ ਦੇਸ਼ ਦਾ ਭਵਿੱਖ ਬਣਾਉਣ ਲਈ ਕਿਹੜੀ ਸਰਕਾਰ ਲੋਕ ਚੁਣਦੇ ਨੇ, ਉਸ ਦੇ ਨਾਲ ਸੱਤ ਵਜੇ ਤੋਂ ਜਿਹੜੀ ਪੋਲਿੰਗ ਵੋਟ ਜਿਹੜੀ ਆ ਇੱਥੇ ਸ਼ੁਰੂ ਹੋਈ ਆ ਔਰ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਨੇ ਜਿਹੜੇ ਪ੍ਰਬੰਧ ਕੀਤੇ ਸੀ, ਉਹ ਅਸੀਂ ਵੱਖ-ਵੱਖ ਬੂਥਾਂ ਤੇ ਜਾ ਕੇ ਦੇਖਿਆ ਔਰ ਬੜੇ ਹੀ ਅੱਛੇ ਪ੍ਰਬੰਧ ਸੀ। ਪੁਲਿਸ ਆਪਣੇ ਬੜੇ ਵਧੀਆ ਤਰੀਕੇ ਦੇ ਨਾਲ ਆਪਣੀ ਡਿਊਟੀ ਕਰ ਰਹੀ ਸੀ ਔਰ ਪ੍ਰਸ਼ਾਸਨ ਨੇ ਜਿਹੜੇ ਸਿਵਲ ਪ੍ਰਸ਼ਾਸਨ ਨੇ ਪ੍ਰਬੰਧ ਕੀਤੇ ਸੀ, ਜਿਵੇਂ ਕਿ ਪਾਣੀ ਦਾ ਪ੍ਰਬੰਧ, ਪੱਖਿਆਂ ਦਾ ਪ੍ਰਬੰਧ ਔਰ ਹਰ ਇੱਕ ਤਰ੍ਹਾਂ ਦੀ ਸਹੂਲਤ, ਜਿਸ ਤਰ੍ਹਾਂ ਕਿ ਕੋਈ ਬਜ਼ੁਰਗ ਆਉਂਦੇ ਸੀਗੇ ਉਹਨਾਂ ਵਾਸਤੇ, ਉਹਨਾਂ ਨੂੰ ਅੰਦਰ ਤੱਕ ਲਿਆਉਣ ਵਾਸਤੇ, ਵੋਟ ਪਾਉਣ ਵਾਸਤੇ ਜਿਹੜੇ ਪ੍ਰਬੰਧ ਕੀਤੇ ਸੀਗੇ ਬੜੇ ਸ਼ਲਾਘਾਯੋਗ ਸੀ। ਔਰ ਜਿਹੜੀ VOTING ਆ ਸਵੇਰ ਤੋਂ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਹੋਈ ਆ। ਇੱਕ ਦੋ ਛੋਟੀਆਂ ਮੋਟੀਆਂ ਇੱਕਾ ਦੁੱਕਾ ਘਟਨਾ ਨੂੰ ਛੱਡ ਕੇ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਉਹ ਨਹੀਂ ਵਾਪਰੀ। ਹੁਣ ਇਸ ਵੇਲੇ ਪੰਜ ਵੱਜ ਚੁੱਕੇ ਨੇ ਔਰ ਪੰਜਾਹ ਪਰਸੈਂਟ ਦੇ ਤਕਰੀਬਨ ਵੋਟ ਜਿਹੜੀ ਆ ਪੋਲਿੰਗ ਹੋ ਚੁੱਕੀ ਆ। ਹੁਣ ਮੌਸਮ ਵੀ ਥੋੜਾ ਜਿਹਾ ਠੰਡਾ ਹੋ ਗਿਆ ਔਰ ਲੋਕ ਜਿਹੜੇ ਆ ਜਿਹੜੇ ਰਹਿ ਗਏ ਸੀ ਵੋਟ ਪਾਉਣ ਤੋਂ, ਉਹ ਵੀ ਧੜਾ ਧੜਾ ਰਹੇ ਨੇ। ਔਰ ਮੈਂ ਹੁਣ ਤੁਹਾਡੀ ਇੱਥੇ ਸਰਦਾਰ ਸਤਨਾਮ ਸਿੰਘ ਜੀ ਡੀਐਸਪੀ ਸਾਹਿਬ ਜਿਹੜੇ ਸਵੇਰ ਤੋਂ ਇੱਥੇ ਡਿਊਟੀ ਤੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ ਕਰਦੇ ਆ ਕਿ ਕਿਹੋ ਜਿਹਾ ਮਾਹੌਲ ਰਿਹਾ ਔਰ ਕਿਹੋ ਜਿਹੀਆਂ ਕਠਿਨਾਈਆਂ ਆਈਆਂ ਇੱਥੇ ਸਵੇਰੇ, ਕੋਈ ਬੂਲ ਪੋਲਿੰਗ ਬੂਥ ਦੇ ਉੱਤੇ ਕੋਈ ਮੁਸ਼ਕਲਾਂ ਆਈਆਂ, ਹੁਣ ਉਹਨਾਂ ਦੇ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਸਵੇਰ ਦੀ ਸੱਤ ਵਜੇ ਦੀ VOTING ਸ਼ੁਰੂ ਹੋਈ ਆ, ਕਿਸ ਤਰ੍ਹਾਂ ਦਾ ਚੱਲਿਆ ਮਾਹੌਲ ਇੱਥੇ?
ਬਿਲਕੁਲ ਜੀ, ਵਧੀਆ ਮਾਹੌਲ ਚੱਲਿਆ। ਲੋਕ ਬੜੇ ਸ਼ਾਂਤੀਪੂਰਵਕ ਢੰਗ ਨਾਲ, ਆਜ਼ਾਦੀ ਨਾਲ ਜਿਹੜਾ ਆਪਣੀ ਵੋਟ ਪੋਲ ਕਰ ਰਹੇ ਨੇ। ਕੋਈ ਸਵੇਰ ਦੀ ਇਹੋ ਜਿਹੀ ਘਟਨਾ ਨਹੀਂ ਹੋਈ।
ਸਰ, ਇੱਥੇ ਜਿਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਪੰਜ ਪਾਰਟੀਆਂ ਨੇ ਬੂਥ ਆਪਣੇ ਲਾਏ ਸੀ, ਉੱਥੇ ਕੋਈ ਤਕਰਾਰਬਾਜ਼ੀ ਦੇਖਣ ਨੂੰ ਮਿਲੀ?
ਨਹੀਂ ਜੀ, ਕੋਈ ਨਹੀਂ ਮਿਲੀ, ਕੋਈ ਇਹੋ ਜਿਹੀ ਗੱਲਬਾਤ ਨੋਟਿਸ ਨਹੀਂ ਆਈ।
ਲੋਕਾਂ ਦੇ ਵੱਲੋਂ ਕਿਹੋ ਜਿਹਾ ਹੰਗਾਰਾ ਮਿਲਿਆ ਇਸ ਇਲੈਕਸ਼ਨ ਦੇ ਵਿੱਚ?
ਬਹੁਤ ਵਧੀਆ ਜੀ, ਲੋਕ ਆਪਣੀ ਜਿਹੜਾ ਵੋਟ ਦਾ ਇਸਤੇਮਾਲ ਨੇ ਉਹ ਆਪਣਾ ਵਧੀਆ ਤਰੀਕੇ ਨਾਲ ਕਰ ਰਹੇ ਨੇ। ਸ਼ਾਂਤੀਪੂਰਵਕ ਢੰਗ ਨਾਲ ਸਵੇਰ ਦੀ ਪੋਲਿੰਗ ਹੋ ਰਹੀ ਹੈ ਅ, ਤੇ ਬੜਾ ਫਰੈਂਡਲੀ ਵਤੀਰਾ ਲੋਕਾਂ ਦਾ ਰਿਹਾ ਪੁਲਿਸ ਨਾਲ।
ਇਹ ਸਨ ਡਿਪਟੀ ਸਰਦਾਰ ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਬੜੇ ਹੀ ਸ਼ਾਂਤੀਮਈ ਤਰੀਕੇ ਦੇ ਨਾਲ ਇੱਥੇ ਪੋਲਿੰਗ ਹੋਈ ਆ ਔਰ ਇੱਕ ਘੰਟਾ ਜਿਹੜਾ ਬਕਾਇਆ ਰਹਿ ਗਿਆ, ਜਿਹੜੀ ਐਮ ਜਿਹੜੇ ਐਮਪੀ ਖੜੇ ਸੀਗੇ ਉਹਨਾਂ ਦੀ ਕਿਸਮਤ ਜਿਹੜੀ ਆ ਇੱਕ ਘੰਟੇ ਬਾਅਦ ਡੱਬਿਆਂ ਦੇ ਵਿੱਚ ਬੰਦ ਹੋ ਜਾਣੀ ਆ ਔਰ ਚਾਰ ਤਰੀਕ ਨੂੰ ਪਤਾ ਲੱਗੇਗਾ ਕਿ ਇਹ ਲੋਕ ਕਿਸ ਦੇ ਸਿਰ ਸਿਹਰਾ ਬੰਨ੍ਹਦੇ ਨੇ ਔਰ ਕਿਹੜੀ ਆਉਣ ਵਾਲੀ ਸਰਕਾਰ ਲੋਕ ਚੁਣਦੇ ਨੇ।